ਸੋ ਸਾਬ ਟੇਕ ਮਿੰਟ ਯਾਰ ਸੂਚੇ ਜਿਲ੍ਹਾ ਕਾਂਗਰਸ ਤੇ ਸਾਰੇ ਹੀ ਲੀਡਰ ਸਾਹਿਬਾਨ ਤੇ ਇਸ ਕਾਂਗਰਸ ਪਵਨ ਦੇ ਵਿੱਚ ਆਏ ਮੇਰੇ ਸਾਰੇ ਹੀ ਪ੍ਰੈਸ ਵੀਰੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਬੜੇ ਛੋਟੇ ਨੋਟਿਸ ਅੱਜ ਅਪਾ ਇਥੇ ਕਤਰ ਹੋਏ ਆ ਮੈਂ ਤਾਂ ਸਭ ਤੋਂ ਪਹਿਲਾਂ ਜਿਵੇਂ ਕਿ ਸਾਡੇ ਬਹੁਤ ਸੀਨੀਅਰ ਕਾਂਗਰਸ ਦੇ ਨੇਤਾ ਕੇਵਲ ਜੀ ਰਾਜਨ ਜੀ ਪ੍ਰਧਾਨ ਸਾਡੇ ਸਿਟੀ ਦੇ ਇਹਨਾਂ ਨੇ ਮੇਰੇ ਤੋਂ ਪਹਿਲਾਂ ਧੰਨਵਾਦ ਕੀਤਾ ਹਾਈ ਕਮਾਂਡ ਦਾ ਮੈਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦਾ ਉਸ ਵਾਹਿਗੁਰੂ ਦਾ ਉਸ ਗੁਰੂ ਦਾ ਜਿਹਦੇ ਕਿਰਪਾ ਨਾਲ ਅੱਜ ਮੈਨੂੰ ਇਹ ਯੋਗ ਬਣਾਇਆ ਕਿ ਤੁਹਾਡੇ ਸਾਹਮਣੇ ਤੌਰ ਕਾਂਗਰਸ ਦਾ लोकसभा ਦਾ ਕੈਂਡੀਡੇਟ ਬਣ ਕੇ ਅੱਜ ਮੈਂ ਆਪ ਦੇ ਕਾਂਗਰਸ ਦੇ ਦਫ਼ਤਰ ਚ ਪਹੁੰਚਿਆ ਨਾਲ ਹੀ ਹਾਈ ਕਮਾਂਡ ਦਾ 소ਨੀਆ ਜੀ ਖਰਗੇ ਜੀ ਰਾਹੁਲ ਜੀ ਪ੍ਰਿੰਕਾ ਜੀ ਤੇ ਦਵਿੰਦਰ ਯਾਦਵ ਜੀ ਜੋ ਸਾਡੇ ਪਰਿਵਾਰੀ ਨੇ ਤੇ ਪੰਜਾਬ ਦੀ ਲੀਡਰਸ਼ਿਪ ਰਾਜਾ ਵੜਿੰਗ ਜੀ ਤੇ ਇਸ ਦਾ ਪ੍ਰਕਾਸ਼ ਆਪਣਾ ਪ੍ਰਤਾਪ ਸਿੰਘ ਬਾਜਵਾ ਜੀ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰਿਆਂ ਨੇ ਇਸ ਜੋ ਮੈਨੂੰ ਬਣਾਇਆ ਇਥੋਂ ਦਾ ਕੈਂਡੀਡੇਟ ਮੇਰੇ ਤੇ ਭਰੋਸਾ ਜਤਾਇਆ ਹੈ ਮੈਂ ਸਮਝਦਾ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਕਿਉਂਕਿ ਅੱਜ ਜੋ ਦੇਸ਼ ਦੇ ਹਾਲਾਤ ਨੇ ਜੋ ਪੰਜਾਬ ਦੇ ਹਾਲਾਤ ਨੇ ਲੋੜ ਹੈ ਉਸ ਬਦਲਾਅ ਲਿਆਉਣ ਦੀ ਦਿੱਲੀ ਦੇ ਵਿੱਚ ਵੀ ਜੇ ਦਿੱਲੀ ਵਿੱਚ ਬਦਲਾਅ ਆਉਂਦਾ ਤੇ ਆਪਾਂ ਡੈਮੋਕਰੇਸੀ ਬਚਾਉਣੇ ਆ ਤੇ ਲਾਜ਼ਮੀ ਗੱਲ ਹੈ ਪੰਜਾਬ ਵਿੱਚ ਵੀ ਇਸ ਦਾ ਅਸਰ ਹੋਏਗਾ ਤੇ ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਮੁੜ ਵਾਪਸ ਕਾਂਗਰਸ ਸਰਕਾਰ ਆਏਗੀ ਸੋ ਅੱਜ ਸਿਰਫ ਸ਼ੁਕਰਾਨਾ ਕਰਨ ਵਾਸਤੇ ਆਪਦੇ ਕਾਂਗਰਸ ਦੇ ਸਾਰੇ ਹੀ ਸਾਥੀ ਤੇਲ ਸਿੰਘ ਬੈਠੇ ਨੇ ਸ਼ੋਕ ਜੀ ਬੈਠੇ ਨੇ ਮਾਨੀ ਜੀ ਬੈਠੇ ਨੇ ਔਰਨਜੀ ਬੈਠੇ ਨੇ ਇਹਨਾਂ ਨੂੰ ਇੱਥੇ ਮਿਲਣ ਨਾਲ ਬੈਠ ਕੇ ਆਉਣ ਵਾਲੇ ਦਿਨਾਂ ਵਿੱਚ ਜੋ ਇਹਨਾਂ ਦਾ ਪ੍ਰੋਗਰਾਮ ਹੋਏਗਾ ਜਿਵੇਂ ਮੈਨੂੰ ਇਹ ਗਾਈਡ ਕਰਨਗੇ ਉਹਦੇ ਮੁਤਾਬਕ ਅਸੀਂ ਅੱਗੇ ਚੋਣ ਮਹਮ ਚਲਾਵਾਂਗੇ ਕਿਉਂਕਿ ਦੇਖੋ ਸਮਾਂ ਹਲੇ ਬਹੁਤ ਪਿਆ ਹੈ ਲਗਭਗ 45 45 ਦਿਨ ਦਾ ਸਮਾਂ ਬਹੁਤ ਲੰਬਾ ਇਲੈਕਸ਼ਨ ਹੋ ਗਿਆ ਲਾਸਟ ਫੇਸ ਚ ਆਪਣਾ ਇਲੈਕਸ਼ਨ ਲੈ ਗਏ ਨੇ ਪਰ ਫਿਰ ਵੀ ਅਸੀਂ ਆਪ ਦੇ ਮੁਤਾਬਕ ਕੱਲਾ ਬਠਿੰਡਾ ਸ਼ਹਿਰ ਨਹੀਂ ਨੌ ਦੇ ਨੌ ਹਲਕੇ ਜਿੱਥੇ ਜਿੱਥੇ ਸਾਡਾ ਕਾਂਗਰਸ ਦਾ ਵਰਕਰ ਬੈਠਾ ਹੈ ਜੂਨੀਅਰ ਹੈ ਸੀਨੀਅਰ ਹੈ ਸਰਪੰਚ ਹੈ ਪੰਚ ਹੈ ਬਲੋਕ ਪ੍ਰਧਾਨ ਹੈ ਜੋ ਵੀ ਜ਼ਿਲ੍ਹਾ ਪ੍ਰੇਸ਼ਦ ਦੇ ਚੇਅਰਮੈਨ ਨੇ ਸਾਰਿਆਂ ਨੂੰ ਇੱਕ ਇੱਕ ਨੂੰ ਨਿੱਜੀ ਤੌਰ ਤੇ ਮੈਂ ਮਿਲ ਕੇ ਬੇਨਤੀਆਂ ਕਰਕੇ ਉਹਨਾਂ ਨੂੰ ਨਾਲ ਤੋਰ ਕੇ ਜਿਹੜਾ ਨਿਸ਼ਾਨਾ ਤੇ ਜਿਹੜਾ ਭਰੋਸਾ ਮੇਰੇ ਤੇ ਮੇਰੀ ਕਾਂਗਰਸ ਦੀ ਸਮੂੱਚੀ ਲੀਡਰਸ਼ਿਪ ਨੇ ਰੱਖਿਆ ਉਹਨੂੰ ਪੂਰਾ ਕਰਦੇ ਹੋਏ ਇਹ ਸੀਟ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਮੁਰਦ ਦੁਆਰਾ ਕਾਂਗਰਸ ਦੀ ਝੋਲੀ ਵਿੱਚ ਪਾਉਣੀ ਹੈ ਇਹ ਮਿਸ਼ਨ ਲੈ ਕੇ ਅਸੀਂ ਹੁਣ ਅੱਜ ਤੋਂ ਬਾਅਦ ਚੱਲੇ ਆ ਸੋ ਮੈਂ ਤੁਹਾਡਾ ਸਾਰਿਆਂ ਦਾ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਤੁਹਾਡਾ ਬਹੁਤ ਵੱਡਾ ਰੋਲ ਹੈ ਮੈਂ ਇੱਕੋ ਬੇਨਤੀ ਕਰੂੰਗਾ ਤੁਹਾਨੂੰ ਕਿ ਪੋਜ਼ਿਟਿਵਿਟੀ ਰੱਖਿਓ ਜਿਹੜੀ ਪੋਜ਼ਿਟਿਵਿਟੀ ਹੈ ਉਹ ਚ ਰੱਖਿਓ ਕਿਉਂਕਿ ਜਿਹੜੀ ਨੈਗੇਟਿਵਿਟੀ ਪ੍ਰੈਸ ਚਾਹੁੰਦੀ ਹੈ ਉਹਦਾ ਬੜਾ ਵੱਡਾ ਨੁਕਸਾਨ ਸਮਾਜ ਵਿੱਚ ਹੁੰਦਾ ਹੈ ਲੋਕੀ ਕਿੰਤੂ ਫਰੰਤੂ ਕਰਨ ਲੱਗ ਜਾਂਦੇ ਨੇ ਸੋ ਮੈਂ ਇਹੀ ਖਾਸ ਕਰਕੇ ਮੇਰੇ ਵੈਬ ਚੈਨਲ ਵਾਲਿਆਂ ਵੀਰਾਂ ਦਾ ਵੀ ਤੇ ਮੇਨ ਸਟ੍ਰੀਮ ਮੀਡੀਆ ਨੂੰ ਵੀ ਇਹ ਬੇਨਤੀ ਕਰੂੰਗਾ ਜਿਹੜੀ ਗੱਲ ਸੱਚੀ ਹੈ ਉਹਨੂੰ ਸਾਹਮਣੇ ਲਿਆਓ ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਪੱਖ ਕਰੋ ਅਸੀਂ ਇਹ ਕਹਿੰਦੇ ਹਾਂ ਜੋ ਗੱਲ ਤੁਹਾਨੂੰ ਪਤਾ ਲੱਗਦੀ ਹੈ ਤੁਹਾਡੇ ਕੋਲੇ ਆਉਂਦੀ ਹੈ ਉਹਨੂੰ ਇੱਕ ਵਾਰ ਵੈਰੀਫਾਈ ਜਰੂਰ ਕਰ ਲਓ ਕਰਕੇ ਉਸ ਤੋਂ ਬਾਅਦ ਫਿਰ ਤੁਸੀਂ ਉਸ ਚੀਜ਼ ਨੂੰ ਅੱਗੇ ਆਪਦੇ ਮੁਤਾਬਕ ਤੁਸੀਂ ਸੁਝਵਾਨ ਨੂੰ ਤੁਸੀਂ ਉਹ ਜਰੂਰ ਲਿਖੋ ਆਪਣਾ ਰਿਕਾਰਡ ਕਰਕੇ ਮੀਡੀਆ ਤੇ ਭੇਜੋ ਪਰ ਗੱਲ ਸੱਚੀ ਹੋਣੀ ਚਾਹੀਦੀ ਹੈ ਸਿਰਫ ਇਹ ਨਹੀਂ ਹੋਣਾ ਚਾਹੀਦਾ ਕਿ ਆਪਦੇ ਵਿਊਜ਼ ਬਣਾਉਣ ਵਾਸਤੇ ਜਾਂ ਕੋਈ ਇਹੋ ਜੀ ਗੱਲ ਵਾਸਤੇ ਆਪਾਂ ਮਤਲਬ ਕਿਸੇ ਪਾਰਟੀ ਦਾ ਉਹਦੀ ਸ਼ਵੀ ਦਾ ਇਸੇ ਕੈਂਡੀਡੇਟ ਦੀ ਪਾਰਟੀ ਦੀ ਸ਼ੋਭੀ ਦਾ ਆਪਾਂ ਨੁਕਸਾਨ ਕਰੀਏ ਸੋ ਮੈਂ ਇੱਕ ਪਰਸਨਲ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਤੁਸੀਂ ਸਾਰੇ ਮੈਨੂੰ ਪਰਸਨਲ ਤੌਰ ਤੇ ਜਾਣਦੇ ਵੀ ਹੋ ਇਸ ਕਰਕੇ ਇਹ ਮੈਂ ਲਿਬਰਟੀ ਲਈਤੀ ਹੈ ਤੁਹਾਡੇ ਨਾਲ ਇਹ ਗੱਲ ਕਰਨ ਦੀ ਕਿ ਇਹ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਤੁਹਾਡਾ ਰੋਲ ਬਹੁਤ ਇੰਪੋਰਟੈਂਟ ਤੇ ਬਹੁਤ ਵੱਡਾ ਰੋਲ ਹੈ ਇਸ ਵਿੱਚ ਕਿਉਂਕਿ ਤੁਸੀਂ opinion ਬਣਾਉਣਾ ਹੈ ਜਿਹੜੀ ਗੱਲ ਤੁਸੀਂ ਦਿਖਾਓਗੇ ਉਹਦੇ ਨਾਲ ਜਿਹੜਾ opinion ਬਣੇਗਾ ਉਹਦੇ ਨਾਲ ਅੱਗੇ ਜਾ ਕੇ ਰਿਜ਼ਲਟ ਤੇ ਬਹੁਤ ਜ਼ਿਆਦਾ ਅਸਰ ਕਰਦਾ ਹੈ ਸੋ ਮੇਰੀ ਇਹ ਤੁਹਾਡੇ ਸਾਰਿਆਂ ਨੂੰ ਪਰਸਨਲ ਤੌਰ ਤੇ ਬੇਨਤੀ ਹੈ ਕਿ ਆਪਾਂ ਇਕੱਠੇ ਚੱਲਣਾ ਹੈ ਅੱਜ ਇਹ ਇਕੱਲਾ 45 ਦਿਨ ਨਹੀਂ ਇਕੱਠੇ ਚੱਲਣਾ ਜੀਤ ਮਹਿੰਦਰ ਪਿਛਲੇ 30 ਸਾਲ ਤੋਂ ਬਠਿੰਡੇ ਚ ਹੈ ਤੇ ਜਦ ਤੱਕ ਗੁਰੂ ਮਹਾਰਾਜ ਨੇ ਅਹਿਸਾਸ ਦਿੱਤੇ ਨੇ ਸੇਵਾ ਹੀ ਕਰਨੀ ਹੈ ਤੇ ਸੇਵਾ ਕਰਨ ਹੀ ਆਏ ਸੀ ਜਿੱਦਨ ਇੱਥੇ ਪਹਿਲੇ ਦਿਨ ਤਲਵੰਡੀ ਸਾਬੋ ਕੰਮ ਸ਼ੁਰੂ ਕੀਤਾ ਹੈ ਉਹੀ ਜੋਸ਼ ਨਾਲ ਉਹੀ ਸੈਂਸਿਟੀ ਉਹੀ ਓਨੈਸਟੀ ਤੇ ਉਹੀ ਦ੍ਰਿੜਤਾ ਨਾਲ ਇਸ ਇਲੈਕਸ਼ਨ ਚ ਤੇ ਆਉਣ ਵਾਲੇ ਸਮੇਂ ਵਿੱਚ ਸੇਵਾ ਕਰਦੇ ਰਹਾਂਗੇ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਹੁਜੇ ਕੋਈ ਕੁਐਸਚਨ ਪੁੱਛਨੇ ਨੇ ਕਿ ਜਰੂਰ ਮੁੱਦੇ ਕੀ ਹੋਣਗੇ ਇਸ ਵਾਰ ਇਲੈਕਸ਼ਨ ਦੇ ਵਿੱਚ ਦੇਖੋ ਜੀ ਮੁੱਦੇ ਤਾਂ ਬਹੁਤ ਨੇ ਮੁੱਦੇ ਕਈ ਹੈ ਕਿਉਂਕਿ ਇਲੈਕਸ਼ਨ ਹੈਗਾ ਸੈਂਟਰ ਸਰਕਾਰ ਦਾ ਕੁਝ ਸੈਂਟਰ ਸਰਕਾਰ ਦੇ ਪ੍ਰਤੀਮੂਦੇ ਹੋਣਗੇ ਜਿਹੜੇ ਇਹਨਾਂ ਨੇ ਜੁਮਲੇ ਦਿਖਾਏ ਲੋਕਾਂ ਨੂੰ 10 ਸਾਲ ਇਹਨਾਂ ਲੋਕਾਂ ਨੂੰ ਗੱਲਾਂ 'ਚ ਉਲਝਾ ਰੱਖਿਆ ਮੋਦੀ ਸਾਹਿਬ ਹੁਣ ਬੀਜੇਪੀ ਦੀ ਲੀਡਰਸ਼ਿਪ ਹੋਵੇ ਉਹਨਾਂ ਨੂੰ ਉਲਝਾ ਰੱਖਿਆ ਪਰ ਜੇ ਗਰਾਊਂਡ 'ਚ ਦੇਖੀਏ ਕਿਤੇ ਚਲੇ ਜਾਓ ਕੱਲਾ ਰਠਿੰਡਾ ਨਹੀਂ ਪੰਜਾਬ ਨਹੀਂ ਹਿੰਦੁਸਤਾਨ 'ਚ ਕਿਤੇ ਚਲੇ ਜਾਈਏ ਉੱਥੇ ਅਸਲ ਰਿਐਲਿਟੀ ਜੋ ਗਰਾਊਂਡ 'ਤੇ ਹੈ ਉਹ ਬਹੁਤ ਫਰਕ ਹੈ ਤੇ ਇੱਕ ਸਭ ਤੋਂ ਵੱਡੀ ਖਤਰੇ ਵਾਲੀ ਗੱਲ ਜਿਹੜੀ ਹੈ ਉਹ ਜਿਹੜੀ ਭਾਈਚਾਰਕ ਸਾਂਝ ਟੁੱਟ ਰਹੀ ਹੈ ਆਪਾਂ ਖੁਸ਼ਕਿਸਮਤ ਹਲੇ ਪੰਜਾਬ ਦੇ ਵਿੱਚ ਕਿ ਇਹ ਚੀਜ਼ ਇੱਥੇ ਨਹੀਂ ਪਰ ਬਹੁਤ ਸੂਬਿਆਂ ਦੇ ਵਿੱਚ ਅੱਜ ਲੋਕ ਛੱਡ ਛੱਡ ਕੇ ਦੂਜੇ ਸੂਬਿਆਂ 'ਚ ਜਾ ਰਹੇ ਨੇ ਡਰ ਬੈਠ ਗਿਆ ਹੈ ਸਰਕਾਰਾਂ ਡਰ ਬਿਠਾਉਂਦੀਆਂ ਨਹੀਂ ਹੁੰਦੀਆਂ ਸਰਕਾਰਾਂ ਸਿਕਿਉਰਿਟੀ ਦਿੰਦੀਆਂ ਹੁੰਦੀਆਂ ਹੌਸਲਾ ਦਿੰਦੀਆਂ ਹੁੰਦੀਆਂ ਪਰ ਅਨਫੋਰਚੂਨੇਟਲੀ ਇਹ ਸਰਕਾਰ ਨੇ ਦੇਸ਼ ਵਿੱਚ ਇਹੋ ਜਿਹਾ ਮਾਹੌਲ ਬਣਾਤਾ ਕਿ ਇੱਕ ਸਮੁਦਾ ਦੂਜੇ ਸਮੁਦਾ ਨਾਲ ਟਰਸਟ ਨਹੀਂ ਕਰ ਰਿਹਾ ਭਰੋਸਾ ਨਹੀਂ ਕਰ ਰਿਹਾ ਡਰ ਰਿਹਾ ਇੱਕ ਦੂਜੇ ਤੋਂ ਉਸ ਚੀਜ਼ ਨੂੰ ਖਤਮ ਕਰਨਾ ਹੈ ਜਿਹੜੀ ਚੀਜ਼ ਰਾਹੁਲ ਗਾਂਧੀ ਜੀ ਰੋਜ਼ ਸਟੇਜਾਂ ਤੇ ਬੋਲਦੇ ਨੇ ਉਹ ਕੋਈ ਗਲਤ ਨਹੀਂ ਬੋਲਦੇ ਉਹ ਆਪਦੇ ਦਿਲੋਂ ਬੋਲਦੇ ਨੇ ਉਹ ਗੱਲ ਸੱਚੀਆਂ ਨੇ ਉਹ ਚੀਜ਼ ਨੂੰ ਉਸ ਤੋਂ ਵੱਡਾ ਖਤਰਾ ਆਪਣੇ ਕਨਸਟੀਟਿਊਸ਼ਨ ਨੂੰ ਜਿਸ ਤਰੀਕੇ ਨਾਲ ਚੱਲ ਰਿਹਾ ਹੁਣ ਕਹਿ ਤਾਂ ਦਿੰਦੇ ਨੇ ਇਸ ਵਾਰ 400 ਪਾਰ ਸੱਚੀ ਦੱਸਾਂ 240 ਨਹੀਂ ਤੱਕਦੇ ਜੋ ਹਾਲਾਤ ਬਣੇ ਹੋਏ ਨੇ ਜੋ ਰਿਪੋਰਟਰਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਜ਼ਬਰਦਸਤ ਅੰਡਰ ਕਰੰਟ ਜਿਵੇਂ ਕਹਿ ਦਈਏ ਉਹ ਸੈਂਟਰਲ ਸਰਕਾਰ ਤੇ ਬੀਜੇਪੀ ਦੇ ਉਲਟ ਚੱਲ ਰਿਹਾ ਹੈ ਤੇ ਮੈਂ ਸਮਝਦਾ ਤੁਸੀਂ ਆਪ ਦੇਖੋਗੇ ਕਿ ਜਿੱਦਣ 4 ਤਰੀਕ ਨੂੰ ਨਤੀਜੇ ਆਉਣਗੇ ਉਹਦਨ ਹੈਰਾਨ ਹੋ ਜਾਓਗੇ ਤੁਸੀਂ ਕਿ ਵਾਕਈ ਡੈਮੋਕਰੇਸੀ ਹਿੰਦੁਸਤਾਨ ਚ ਜੀਉਂਦੀ ਹੈ ਲੋਕਾਂ ਕੋਲੇ ਜਿਹੜੀ ਵੋਟ ਦੀ ਪਾਵਰ ਹੈ ਉਹ ਨਾ ਡਰ ਨਾਲ ਨਾ ਲਾਲਚ ਨਾਲ ਉਹ ਪਾਉਣਗੇ ਇਸ ਦੇਸ਼ ਦੀ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਭਾਈਚਾਰਿਕ ਸਾਂਝ ਨੂੰ ਬਚਾਉਣ ਵਾਸਤੇ ਉਹ ਵੋਟ ਐ ਕਿ ਆਪਣੇ ਦੇਸ਼ ਚ ਪਏਗੀ ਸੋ ਮੈਂ ਸਮਝਦਾ ਬਹੁਤ ਇੰਪੋਰਟੈਂਟ ਇਹ ਇਲੈਕਸ਼ਨ ਹੈ ਇੱਕ ਵਾਟਰਸ਼ੈਡ ਹੋਏਗਾ ਕਿਉਂਕਿ ਲੋਕ ਕਹਿ ਦਿੰਦੇ ਨੇ ਕਿ ਜੇ 400 ਆ ਗਿਆ ਤਾਂ ਕਨਸਟੀਟਿਊਸ਼ਨ ਬਦਲਿਆ ਜਾਊਗਾ ਜੇ ਕਨਸਟੀਟਿਊਸ਼ਨ ਹੀ ਆਪਣਾ ਬਦਲਿਆ ਗਿਆ ਤੇ ਫਿਰ ਤੁਸੀਂ ਤੇ ਮੈਂ ਆਪਣੀਆਂ ਰਾਈਟਸ ਕਿੱਥੇ ਰਹਿ ਜਾਣਗੀਆਂ ਕੀ ਕਰਾਂਗੇ ਆਪਾਂ ਇਸ ਦੇਸ਼ ਦੇ ਵਿੱਚ ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਆਪਾਂ ਇਹ ਇਲੈਕਸ਼ਨ ਦੇ ਵਿੱਚ ਜੋ ਰਾਹੁਲ ਗਾਂਧੀ ਜੀ ਦੀ ਸੋਚ ਹੈ ਉਸ ਤੇ ਪੈਰਾ ਦੇ ਕੇ ਆਪਾਂ ਇਸ ਜਿੱਥੇ ਆਪਦੀ ਜ਼ਿੰਮੇਵਾਰੀ ਬਠਿੰਡੇ ਦੀ ਬਣਦੀ ਹੈ ਉਥੇ ਹਰ ਇੱਕ ਅੱਛਾ ਜਿਹੜਾ ਕੈਂਡੀਡੇਟ ਕਾਂਗਰਸ ਨੇ ਜਾਂ ਆਪਣੇ ਐਲਾਈਅੰਸ ਪਾਰਟਨਰਸ ਨੇ ਦਿੱਤਾ ਹੈ ਉਹਨੂੰ ਜਿਤਾਉਣਾ ਹੈ ਜਿਤਾ ਕੇ ਇੰਡੀਆ ਐਲਾਈਅੰਸ ਦੀ ਸਰਕਾਰ ਦਿੱਲੀ 'ਚ ਬਣਾਉਣੀ ਹੈ ਕਿ ਆ ਵੀ ਹਰ ਪਾਸੇ ਸਪੋਰਟ ਮਿਲੂਗੀ ਹਾਂਜੀ ਹਰ ਪਾਸੇ ਲੀਡਰ ਦੀ ਸਪੋਰਟ ਤੁਹਾਨੂੰ ਮਿਲੂਗੀ ਕਿਉਂਕਿ ਜਿੱਥੇ ਤੁਸੀਂ ਐਮਐਲਏ ਰਹੇ ਹੋ ਸੁਖਬਾਤ ਸਿੰਘ ਬਖਾਰਾ ਕਾਂਗਰਸ ਲੀਡਰ ਹੈ ਉਹਨਾਂ ਵਿਰੋਧ ਵੀ ਕਾਫੀ ਚੱਲ ਰਿਹਾ ਹੈ ਵੀਡੀਓ ਵੀ ਕਾਫੀ ਵਾਇਰਲ ਹੈ ਤੇ ਆ ਅਮਰੀਕਾ ਬੈਂਕ ਡਾਗਰ ਬੈਂਕ ਦੀ ਸਰਗ ਉਹਨਾਂ ਨੇ ਵੀ ਕਾਫੀ ਪੁਨਚਾਰਕਾ ਪਿਛਲੇ ਸਾਲ ਹਾਂਜੀ ਕੀਤਾ ਦੇ ਨਾਲ ਹੋਣਗੇ ਸਾਰੇ ਸਾਰੇ ਨਾਲ ਹੋਣਗੇ ਨਹੀਂ ਨਾਲ ਹੈਗੇ ਜਿਹੜੀ ਗੱਲ ਤੁਸੀਂ ਪਹਿਲਾਂ ਖੁਸ਼ਬਾਸ ਜਟਾਣਾ ਜੀ ਦੀ ਕੀਤੀ ਹੈ ਉਹ ਉਦੋਂ ਦੀ ਵੀਡੀਓਾਂ ਚੱਲ ਰਹੀਆਂ ਨੇ ਜਦੋਂ ਪਿਛਲੇ ਇਲੈਕਸ਼ਨ ਦੇ ਵਿੱਚ ਇੱਕ ਕੋਈ ਤਕਰਾਰ ਹੋਇਆ ਸੀ ਗੋਲੀਆਂ ਚੱਲੀਆਂ ਸੀ ਉਦੋਂ ਦੀ ਵੀਡੀਓ 5 ਸਾਲ ਦੀ ਚੱਕ ਕੇ ਉਹੀ ਤਾਂ ਮੈਂ ਤੁਹਾਨੂੰ ਸ਼ੁਰੂਆਤ 'ਚ ਮੈਂ ਕੀ ਕਿਹਾ ਸੀ ਤੁਹਾਨੂੰ media plays a very important role ਅੱਜ ਤੁਸੀਂ ਜ਼ਿੰਮੇਵਾਰ ਪੱਤਰਕਾਰ ਹੋਣ ਦੇ ਨਾਤੇ ਤੁਸੀਂ ਇਹ ਚੈੱਕ ਨਹੀਂ ਕੀਤਾ ਕਿ ਉਹ 5 ਸਾਲ ਪੁਰਾਣੀ ਵੀਡੀਓ ਹੈ ਜੋ ਅੱਜ ਦੀ ਵੀਡੀਓ ਹੈ that doesn't mean viral ਜੇ 1947 ਤੋਂ ਪਹਿਲਾਂ ਦੀ ਕੋਈ ਨਿਊਜ਼ ਫੋਟੋ ਲੱਗ ਕੇ ਆਜੂਗੀ ਆਪਾਂ ਉਹ ਕਹਿੰਦਾ ਕਿ ਅੱਜ ਦੀ ਹੈ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਪਹਿਲਾਂ অথেন্টিਕੇਟ ਕਰੋ ਤੇ ਖੁਸ਼ਵਾਨ ਸਿੰਘ ਜਟਾਣਾ ਅੱਗੇ ਲੱਗ ਕੇ ਹਲਕਾ ਤਲਵੰਡੀ ਸਾਬੋ ਦੇ ਵਿੱਚ ਕਾਂਗਰਸ ਪਾਰਟੀ ਵਾਸਤੇ ਕੰਮ ਕਰੇਗਾ ਸ਼ੋਰ ਕਰੇਗਾ ਕਿ ਉਥੋਂ ਵੱਡੀ ਲੀਡ ਕਾਂਗਰਸ ਪਾਰਟੀ ਨੂੰ ਮਿਲੇ ਜਿੱਥੇ ਤੱਕ ਅਮ੍ਰਿਤਾ ਵੜਿੰਗ ਜੀ ਦੀ ਗੱਲ ਹੈ ਮੈਂ ਕੱਲ ਉਹਨਾਂ ਨੂੰ ਮਿਲਿਆ ਸੀ ਉਹਨਾਂ ਦਾ ਮੈਂ ਨਿੱਜੀ ਤੌਰ ਤੇ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਵੱਡਾ ਫਰਾਕ ਦੀ ਲੀਡ ਦਿਖਾਈ ਹੈ ਕਿ ਤੁਸੀਂ ਕਾਂਗਰਸ ਵਾਸਤੇ ਉਹਨਾਂ ਨੇ ਕਦੇ ਵੀ ਨਹੀਂ ਕਿਹਾ ਕਿ ਮੈਂ ਕੈਂਡੀਡੇਟ ਹਾਂ ਤੁਸੀਂ ਉਹਨਾਂ ਦੀ ਕੋਈ ਸਪੀਚ ਸੁਣੋ ਕੋਈ ਮੀਟਿੰਗ ਦੇਖੋ ਕੀ ਬੋਲੇ ਨੇ ਉਹ ਇੱਕੋ ਗੱਲ ਕਹਿੰਦੇ ਨੇ ਕਿ ਮੈਂ ਕਾਂਗਰਸ ਪਾਰਟੀ ਵਾਸਤੇ ਕੰਮ ਕਰ ਰਹੀ ਹਾਂ ਕਾਂਗਰਸ ਪਾਰਟੀ ਜਿਹੜਾ ਕੈਂਡੀਡੇਟ ਦੇਊਗੀ ਅਸੀਂ ਉਹਦੀ ਮਦਦ ਕਰਾਂਗੇ ਬੀਇੰਗ ਦਾ ਵਾਈਫ ਆਫ ਪੀਸੀਸੀ ਪ੍ਰੈਜ਼ੀਡੈਂਟ ਉਹਨਾਂ ਦਾ ਹੱਕ ਬਣਦਾ ਸੀ ਕਿਉਂਕਿ ਉਹ ਪਿਛਲੇ 5 ਸਾਲ ਪਹਿਲਾਂ ਇੱਥੇ ਇਲੈਕਸ਼ਨ ਲੜੇ ਸੀ ਲੋਕਾਂ ਨਾਲ ਉਹਨਾਂ ਦਾ ਆਉਣਾ ਜਾਣਾ ਲੋਕੀ ਉਹਨਾਂ ਨੂੰ ਬੁਲਾਉਂਦੇ ਨੇ ਲੋਕੀ ਉਹਨਾਂ ਦਾ ਮਾਨ ਸਤਿਕਾਰ ਕਰਦੇ ਨੇ ਸੋ ਉਹ ਵੀ ਅੱਗੇ ਹੋ ਕੇ ਜਿੱਥੇ-ਜਿੱਥੇ ਉਹ ਪਹਿਲਾਂ ਗਏ ਨੇ ਸੇਮ ਪਿੰਡਾਂ ਵਿੱਚ ਤੇ ਜਿਹੜੇ ਪਿੰਡੋਂ ਨਹੀਂ ਗਏ ਉੱਥੇ ਵੀ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਤੇ ਮੈਂ ਉਹਨਾਂ ਦਾ ਨਿੱਜੀ ਤੌਰ ਤੇ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਮਾਹੌਲ ਮੇਰੇ ਕੈਂਡੀਡੇਚਰ ਤੋਂ ਪਹਿਲਾਂ ਜੋ ਕਾਂਗਰਸ ਵਾਸਤੇ ਕੰਮ ਕੀਤਾ ਉਸ ਦਾ ਫਾਇਦਾ ਕਾਂਗਰਸ ਪਾਰਟੀ ਨੂੰ ਤੇ ਨਿੱਜੀ ਤੌਰ ਤੇ ਮੈਨੂੰ ਇਸ ਇਲੈਕਸ਼ਨ 'ਚ ਹੋਊਗਾ ਤੇ ਸਾਰੇ ਹੀ ਜਿਹੜੇ ਮੇਰੇ ਕਾਂਗਰਸ ਲੀਡਰ ਬੈਠੇ ਨੇ ਇਹ ਵੀ ਇਸ ਚੀਜ਼ ਨੂੰ ਅਪਰੀਸ਼ੀਏਟ ਕਰਦੇ ਨੇ ਕਿ ਜੋ ਉਹਨਾਂ ਨੇ ਕੰਮ ਕੀਤਾ ਉਹਦਾ ਸਾਨੂੰ ਬਹੁਤ ਵੱਡਾ ਸਾਨੂੰ 1 ਮਹੀਨਾ ਡੇਢ ਮਹੀਨਾ ਸਾਨੂੰ ਐਡਵਾਂਸਡ ਵਧੀਆ ਕੰਮ ਤੇ ਮਾਹੌਲ ਬਣਾਉਣ ਨੂੰ ਮੌਕਾ ਮਿਲ ਗਿਆ ਬੇਸ਼ੱਕ ਕੈਂਡੀਡੇਟ ਮੈਂ ਅੱਜ ਬਣਿਆ ਪਰ ਕਾਂਗਰਸ ਦੇ ਪੱਖ ਵਿੱਚ 1 ਮਹੀਨੇ ਤੋਂ ਪਹਿਲਾਂ ਮਾਹੌਲ ਬਹੁਤ ਵਧੀਆ ਬਣਿਆ ਸੀ ਤੇ ਉਹ ਸਾਰਾ ਸਿਹਰਾ ਅਮ੍ਰਿਤਾ ਵਰਦੀਂ ਜੀ ਨੂੰ ਜਾਂਦਾ ਇੱਕ ਇੱਕ ਜਣਾ ਯਾ ਨਵਜੋਤ ਸਿੰਘ ਤੁਹਾਡਾ ਵੀ ਇੱਥੇ ਸਰਗਰਮ ਹੈ ਬਾਜੋਦਾ ਤੁਹਾਡਾ ਵੀ ਸਰਗਰਮ ਹੈ ਕਿਸ ਨਾਲ ਗੱਲਬਾਤ ਕੋਈ ਕਰੋ ਟਿਕਟ ਮਿਲਦਾ ਦੇਖੋ ਜੀ ਮਨਪ੍ਰੀਤ ਬਾਦਲ ਇਜ਼ ਨੋ ਮੋਰ ਇਨ ਦੀ ਕਾਂਗਰਸ ਆਪਾਂ ਪਹਿਲਾਂ ਧੜਾ ਹੈ ਕਾਂਗਰਸ ਦੇ ਵਿੱਚ ਚਲੋ ਉਹ ਧੜੇ ਹੁਣ ਕਾਂਗਰਸ ਚ ਕੋਈ ਧੜਾ ਨਹੀਂ ਜੀਤ ਮਹਿੰਦਰ ਸਿੰਘ ਸਿੱਧੂ ਕੈਂਡੀਡੇਟ ਲੋਕ ਸਭਾ ਕਾਂਗਰਸ ਦਾ ਬਠਿੰਡੇ ਵਿੱਚ ਕੋਈ ਧੜਾ ਨਹੀਂ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਨਵਜੋਤ ਸਿੰਘ ਸਿੱਧੂ ਆਪਣੇ ਸਤਕਾਰਯੋਗ ਸੀਨੀਅਰ ਸਾਡੇ ਲੀਡਰ ਨੇ ਮੇਰੇ ਬਚਪਨ ਦੇ ਦੋਸਤ ਨੇ ਉਹਨਾਂ ਨੇ ਭਰੋਸਾ ਦਵਾਇਆ ਹੈ ਕਿ ਜਿਹੜੇ ਜਿਹੜਾ ਕੋਈ ਉਹਨਾਂ ਦਾ ਸੰਪਰਕ ਚ ਲੀਡਰ ਹੈ ਉਹ ਦਿਨ ਰਾਤ ਇੱਕ ਕਰਕੇ ਜੀਤ ਮਹਿੰਦਰ ਸਿੰਘ ਸਿੱਧੂ ਤੁਹਾਡੀ ਮਦਦ ਕਰੇਗਾ ਸਿੱਧੂ ਸਾਹਿਬ ਤੁਹਾਡਾ ਜਿਹੜਾ ਪ੍ਰਬੰਧ ਇਹ ਸਭ ਉਹ ਹਲਕਾ ਹੈਗਾ ਜੀ ਤੁਹਾਡਾ ਬਧਾਲਤ ਬਾਖ ਕਰਿਆ ਹੈ ਤਾਂ ਉਹਦੇ ਵਿੱਚ ਕੀ ਹੈ ਕਿ ਤੁਹਾਡੇ ਜਾਦ ਹੋਣਾ ਕੁਝ ਐਮਪੀਜ਼ ਦਾ ਡੈਲੀਗੇਸ਼ਨ ਆਇਆ ਸੀਗਾ ਚੱਕਰ ਕਰਨ ਦੇ ਬੈਨ ਨ ਦੇ ਡਾਕਟਰ ਉਹਨਾਂ ਕੈਂਸਰ ਕੈਂਸਰ ਬਾਰੇ ਹਾਂਜੀ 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 ਪਰ ਉਹ ਇੱਥੇ ਸਿਰਫ ਆਊਟਿੰਗ ਕਰਕੇ ਮੁੜ ਗਿਆ ਉਹਨਾਂ ਉਹਨਾਂ ਬਲੋਂ ਕੁਝ ਕੀਤਾ ਨਹੀਂ ਗਿਆ ਮਤਲਬ ਗਰਾਊਂਡ ਲੈਵਲ ਤੇ ਪ੍ਰੈਕਟੀਕਲੀ ਤਾਂ ਮਤਲਬ ਜਿਹੜਾ ਕਿਉਂਕਿ ਤੁਸੀਂ ਬਹੁਤ ਗਰਾਊਂਡ ਲੈਵਲ ਤੇ ਜਾਣਦੇ ਹੋ ਤੁਹਾਡੇ ਹਲਕੇ ਦੇ ਹੁਣ ਉਹਨਾਂ ਦੇ ਲਈ ਕੀ ਕਰੋਗੇ ਜਦੋਂ ਉਹ ਹਲਕੇ ਦੇ ਤੱਕ ਲੋਕਾਂ ਨਾਲ ਸਮਝ ਪਿਆ ਤੁਸੀਂ ਆਏ ਕਰੋ ਹਿੰਮਤ ਕਰਕੇ ਗੁਰੂ ਮਹਾਰਾਜ ਕਿਰਪਾ ਕਰੇ ਐਮਪੀ ਬਣਾ ਦਿਓ ਉੱਥੇ ਜਿਹੜੀਆਂ ਫਾਈਲਾਂ ਇਹ ਪਈਆਂ ਰਿਪੋਰਟਾਂ ਪਈਆਂ ਉਹਦੀ ਮਿੱਟੀ ਝਾੜ ਕੇ ਉਹਨੂੰ ਕਾਮਯਾਬ ਕਰਤੀਆਂਗੇ ਤੇ ਜੋ ਵੀ ਸੀ ਜੇ ਉਹ ਸਭ ਤੋਂ ਪਹਿਲਾਂ ਕਾਵਲਾ ਮੁਫਤੀ ਜੰਗਾ ਸਮੇਂ ਦੀ ਉਹ ਤੁਹਾਡੇ ਲਈ ਜਾਂ ਹਸਪਤਲ ਹੋਈਏ ਦੇ ਨਾਲ ਸਵੇ ਇੱਕ ਪਾਸੇ ਅੱਛੇ ਮੋੜ ਤੋਂ ਮੈਰੀਅਰ ਅੰਗਰੇਜ਼ੀ ਦੀ ਕਹਾਵਤ ਹੈ ਮੋੜ ਤੋਂ ਮੈਰੀਅਰ ਹਰ ਕਿਸੇ ਨੂੰ ਡੈਮੋਕ੍ਰੇਸੀ ਛੱਕੇ ਪਾਰਟੀ ਹੋਵੇ ਹਲੇ ਤਾਂ ਹੋਰ ਆਉਣਗੇ ਜਿਹੜੇ ਇੰਡੀਪੈਂਡੈਂਟ ਮਿਲੇਗਾ ਉਹ ਫਰਮੇਗਾ ਮੈਨੂੰ ਤਾਂ ਹਰ ਚੀਜ਼ ਦਾ ਫਾਇਦਾ ਮੈਨੂੰ ਆਪਦੇ ਵਰਕਰ ਤੇ ਭਰੋਸਾ ਹੈ ਜੀ ਕਿਸੇ ਦਾ ਦੇਖ ਕੇ ਨਹੀਂ ਇਲੈਕਸ਼ਨ ਲੜਿਆ ਜਾਂਦਾ ਆਪ ਦੀ ਸਟਰੈਂਥ ਤੇ ਇਲੈਕਸ਼ਨ ਲੜਿਆ ਜਾਂਦਾ ਤੇ ਸਾਡੀ ਪਾਰਟੀ ਸਾਡਾ ਵਰਕਰ ਤਕੜਾ ਤੇ ਅਸੀਂ ਉਹਨਾਂ ਦੇ ਹੌਸਲੇ ਉਹਨਾਂ ਦੀ ਮਿਹਨਤ ਸਦਕਾ ਇਹ ਸੀਟ ਜਿੱਤਾਂਗੇ ਸਿੱਧੂ ਸਾਹਿਬ ਵੀਰਵਾ ਬਾਦਲ ਕਹਿੰਦੇ ਗਏ ਨਾ ਕਾਂਗਰਸ ਕੋਲੇ ਨਾ ਬੀਜੇਪੀ ਕੋਲੇ ਕੋਈ ਉਮੀਦਵਾਰ ਨਹੀਂ ਸੀ ਜਿਹੜੇ 45 ਸਾਲ ਤੋਂ ਕੱਢੇ ਗਏ ਸੀ ਉਹਨਾਂ ਨੂੰ ਸੇਟਾ ਦੇ ਰਹੇ ਕੱਢਿਆ ਕੌਣ ਗਿਆ ਓਹ ਇਹ ਮੈਂ ਤੁਹਾਨੂੰ ਕਾਉਂਟਰ ਕੁਐਸਚਨ ਪੁੱਛਦਾ ਨਹੀਂ ਤੁਹਾਨੂੰ ਮੈਂ ਕਲੀਅਰਿਟੀ ਦੇ ਦਿਆ ਇੱਕ ਤੁਹਾਨੂੰ ਵੀ ਪਤਾ ਹੈ ਕਿ ਜੀਤਵਿੰਦਰ ਸਿੰਘ ਕੱਢਿਆ ਨਹੀਂ ਗਿਆ ਜੀਤਵਿੰਦਰ ਸਿੰਘ ਨੇ ਸ਼੍ਰੋਮੇ ਅਕਾਲੀ ਦਲ ਨੂੰ ਛੱਡ ਕੇ ਰਿਜ਼ਾਈਨ ਕੀਤਾ ਸੀ ਪਹਿਲੀ ਗੱਲ ਤਾਂ ਆਪਾਂ ਕਲੀਅਰ ਹੋ ਜਾਈਏ ਇਸ ਚੀਜ਼ 'ਚ ਜੀਤਵਿੰਦਰ ਨੂੰ ਐ ਕੱਢਣਾ ਇੰਨਾ ਸੌਖਾ ਨਹੀਂ ਹੁੰਦਾ ਠੀਕ ਹੈ ਨਾ ਸੋ ਇਸ ਕਰਕੇ ਮੈਂ ਸਮਝਦਾ ਮੈਂ ਸਮਝਦਾ ਜੇ ਕੋਈ ਪੋਲੀਟੀਕਲ ਥੋਟ ਰੱਖਦਾ ਹੋਵੇ this is the biggest political blunder the kali dal may have made in the last many many years sidhu <laughs> saab they never imagined ki je assi sidhu saab mukabla da hageya tin kali jede kharane hage ne ohna de vich hi hai inne kali parivar tija keda parivar hai hun o ta bjp ch gaya o bjp ch gaya kehnda hai kali dal hai ki kali dal thi ਇਸ ਨੂੰ ਹੱਲ ਕਰਦੇ ਨੇ ਨਹੀਂ ਥੋੜਾ ਜਿਹਾ ਉਸ ਤੋਂ ਪਿੱਛੇ ਵੀ ਚਲੇ ਜਾਇਆ ਕਰੋ ਤੁਸੀਂ ਸਿਰਫ ਫੋਕਸ ਹੋਂਨਾ ਕੀ ਕਰਦੇ ਹੋ ਤੁਸੀਂ ਥੋੜਾ ਜਿਹਾ ਪਿੱਛੇ ਚਲੇ ਜਾਓ ਪਹਿਲੀ ਗੱਲ ਤਾਂ ਜੀ ਇਹ ਹੈ ਕਿ ਹਲੇ ਸ਼੍ਰੋਮਣੀ ਕਾਲੀ ਦਲ ਨੇ ਆਵਦਾ ਉਮੀਦਵਾਰ ਨਹੀਂ ਦਿੱਤਾ ਇਫ ਦੇ ਵਰ ਦੈਟ ਕੌਨਫੀਡੈਂਟ ਦੀਪਾ ਜੀ ਨੇ ਕਹਿੰਦਾ ਗੱਲ ਪੂਰੀ ਗੱਲ ਸੁਣ ਲਓ ਦੀਪਾ ਜੀ ਇਜ਼ ਦੀ ਪ੍ਰੈਜ਼ੀਡੈਂਟ ਆਫ ਸ਼੍ਰੋਮਣੀ ਕਾਲੀ ਦਲ ਮੈਨੂੰ ਜਵਾਬ ਦਿਓ ਸ਼੍ਰੋਮਣੀ ਕਾਲੀ ਦਲ ਦਾ ਪ੍ਰਧਾਨ ਕੌਣ ਹੈ ਸੁਖਬੀਰ ਸਿੰਘ ਬਾਦਲ ਸਤਾ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ ਕਿ ਬੀਬਾ ਹਰਸ਼ੀਮਰਤ ਕੋਰ ਬਾਦਲ ਇੱਥੇ ਲੜ ਰਹੇ ਨੇ ਇੱਥੇ ਤਾਂ ਸਾਰੇ ਬੈਠੇ ਆ ਇਹ ਵੀ ਕਹਿ ਰਹੇ ਸੀ ਮੈਂ ਬਠਿੰਡੇ ਦਾ ਚਾਹਵਣਾ ਇਹ ਵੀ ਕਹਿ ਰਹੇ ਸੀ ਇਹ ਵੀ ਕਹਿ ਰਹੇ ਸੀ ਠੀਕ ਨਾ ਕਾਂਗਰਸ ਤੋਂ ਕਾਂਗਰਸ ਤੋਂ ਪਰ ਇਤਨੂੰ ਮਿਲ ਗਈ ਨਾ ਜਦੋਂ ਸਾਡੇ ਪ੍ਰਧਾਨ ਨੇ ਫੈਸਲਾ ਕਰ ਲਿਆ ਜੇ ਇੰਨਾ ਕੌਨਫੀਡੈਂਟ ਨਹੀਂ ਇੱਥੇ ਤੇ ਪਹਿਲੀ ਲਿਸਟ ਆਈ ਉਹਦੇ ਚ ਅਨਾਉਂਸ ਨਹੀਂ ਹੋਇਆ ਉਸ ਤੋਂ ਬਾਅਦ ਮੇਰੇ ਤੇ ਕਿਰਪਾ ہوئی ਮੇਰਾ ਨਾਮ ਅਨਾਉਂਸ ਹੋ ਗਿਆ ਘੰਟੇ ਬਾਅਦ ਕਰ ਦਿੰਦੇ ਫਟਵਰ ਦੇ ਵੇਟਿੰਗ ਜਦੋਂ ਜੀਤਵਿੰਦਰ ਸਿੰਘ ਇੱਕ ਮਿੰਟ ਜਦੋਂ ਜੀਤਵਿੰਦਰ ਸਿੰਘ ਦਾ ਕੈਂਡੀਡੇਟ ਅਨਾਉਂਸ ਹੋ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਲੋਕ ਸਭਾ ਬਠਿੰਡੇ ਦਾ ਕੈਂਡੀਡੇਟ ਹੈ ਇਹਨਾਂ ਦੇ ਘਰ ਦੀ ਪਾਰਟੀ ਘਰ ਹੀ ਬੈਠ ਕੇ ਚਿੱਠੀ ਲਿਖ ਕੇ ਫੜਾਉਣੀ ਹੈ ਕਿਸੇ ਕੋਲੇ ਨਾ ਜਾਣਾ ਨਾ ਆਉਣਾ ਫਿਰ ਘੰਟੇ ਬਾਅਦ ਫੜਾ ਦਿੰਦੇ ਇਹ ਤਾਂ ਹੁਣ ਇੱਕ ਮਾਹੌਲ ਬਣਾ ਰਹੇ ਨੇ ਤੁਸੀਂ ਉਹ ਸਟੇਟਮੈਂਟ ਪੂਰੀ ਨਹੀਂ ਪੜੀ جے جے کہਣਗੇ ਤਾਂ ਲੜੂੰਗੀ ਨਹੀਂ ਤਾਂ ਮੈਂ ਇਲیکشن ਵੀ ਨਹੀਂ ਲੜਦੀ ਕਿਹਾ ਹੈ ਕਿ ਨਹੀਂ ਇਹ ਬਿਲਕੁਲ ਬਿਲਕੁਲ ਇਸ ਇਸ ਚ ਕੀ ਹੁਣ ਰੀਡ ਬਿਟਵੀਨ ਦੀ ਲਾਈਨਸ ਇਹ ਕੀ ਗੱਲ ਕਹੇ ਮੈਂ ਜੇ ਲੜੂੰ ਤਾਂ ਭੰਡਾ ਤਾਂ ਲੜੂੰਗੀ ਨਹੀਂ ਤਾਂ ਲੜ ਉਹਦੇ ਚ ਕੀ ਕੀ ਮਤਲਬ ਨਿਕਲਦਾ ਹੈ ਮੈਂ ਕਹਿਣਾ ਕਿ ਉਹਦੇ ਵਿੱਚ ਜਿਹੜਾ ਪਿਛਲਾ ਪੋਰਸ਼ਨ ਕਿਹਾ ਹੈ ਉਹ ਜਾਦਾ ਸੀਰੀਅਸਲੀ ਤੁਹਾਨੂੰ ਲੈਣਾ ਚਾਹੀਦਾ ਅਗਲਾ ਨਹੀਂ ਜਦੋਂ ਕਹਿੰਦਾ ਕਿ ਸਭ ਬਠਿੰਡਾ ਲੋਕ ਸਭਾ ਦੇ ਨੌ ਹਲਕੇ ਨੌ ਦੇ ਆਮ ਆਦਮੀ ਪਾਰਟੀ ਦੇ ਕਾਬਜ਼ ਹੈ ਕਿਵੇਂ ਦੇਖਦੇ ਕਿ ਜੀ ਜਿੰਦ ਮਿੰਦਰ ਸਿੰਘ ਸਿੱਧੂ ਜਿਤਪ੍ਰਭਾਤ ਕਰਨ ਦੇ ਬਠਿੰਡਾ 100% ਰਾਬੀ ਤੋਂ ਡਰ ਕੇ ਕਹਿੰਦੇ ਆ 100% ਤੇ ਆਮ ਆਦਮੀ ਪਾਰਟੀ ਕੋਲੇ ਕੀ ਹੈ ਆਮ ਆਦਮੀ ਪਾਰਟੀ ਦੇਗੀ ਮੈਨੂੰ ਦੱਸੋ ਉਹ ਆਮ ਆਦਮੀ ਪਾਰਟੀ ਕਿੱਥੋਂ ਰਹੇਗੀ ਤੁਸੀਂ ਚਾਰ ਚਾਰ ਮਿਨਿਸਟਰ ਜਾਂ ਪੰਜ ਮਿਨਿਸਟਰ ਕਿੰਨੇ ਬਿਠਾਤੇ ਇਹਨਾਂ ਨੇ ਜਿਹੜੇ ਕੈਂਡੀਡੇਟ ਦਿੱਤੇ ਆ ਪੰਜ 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 ਮინისტრ ਦੇਤੇ ਆਮ ਆਦਮੀ ਪਾਰਟੀ ਕਿਥੇ ਆਮ ਆਦਮੀ ਤਾਂ ਉਹ ਸੀ ਜਿਹੜਾ ਪਿਛਲੇ ਇਲੈਕਸ਼ਨ 2022 ਦੇ ਵਿੱਚ ਝਾੜੂ ਤੇ ਲੜਿਆ ਸੀ ਕੈਂਡੀਡੇਟ ਵੀ ਕੋਈ ਨਹੀਂ ਜਾਣਦਾ ਸੀ ਫਿਰ ਵੀ ਵੋਟਾਂ ਪੈ ਗਈਆਂ ਸੀ ਤੇ ਹੁਣ ਹੁਣ ਤਾਂ ਸਪੈਸ਼ਲ ਬਣ ਕੇ ਮੰਤਰੀਆਂ ਮੈਂ ਤਾਂ ਕਦੇ ਸੁਣਿਆ ਨਹੀਂ ਕਿ ਕੈਬਨਿਟ ਮਿਨਿਸਟਰ ਤੁਸੀਂ ਲੜਾ ਰਹੇ ਹੋ ਦੈਟ ਸ਼ੋਜ਼ ਦੈਟ ਸ਼ੋਜ਼ ਦੀ ਵੈਕਿਊਮ ਬੈਂਕਰਪਟ ਹੋ ਗਏ ਨੇ ਹੈ ਲੋਕਾਂ ਕੰਨੀ ਹੋ ਲੋਕੀ ਕੋਈ ਚਾਹ ਨਹੀਂ ਰਿਹਾ ਕਿ ਮੈਨੂੰ ਦੱਸੋ ਕਿੰਨੇ ਇੱਕ ਨੇ ਬਠਿੰਡੇ ਵਿੱਚ ਚਾਇਆ ਹੋਊਗੀ ਮੈਨੂੰ ਲੜਾ ਦਿਓ ਇਲੈਕਸ਼ਨ ਅਖੀਰ ਚ ਖੁੱਡਿਆ ਸਾਹਿਬ ਨੂੰ ਲੈ ਆਏ ਇੱਥੇ ਅ ਕੈਬਨਟ ਅ ਨਾਨ ਪਰਫਾਰਮਿੰਗ ਕੈਬਨਟ ਮਿਨਿਸਟਰ 2 ਸਾਲ ਦੀ ਕੋਈ ਉਹਨਾਂ ਦੀ ਪਰਫਾਰਮੈਂਸ ਨਹੀਂ ਬਤੌਰ ਕੈਬਨਟ ਮਿਨਿਸਟਰ ਰਿਲੈਕਟੈਂਟਲੀ ਕਿਸੇ ਮੰਤਰੀ ਨੂੰ ਜਿਹੜਾ ਲੜ ਰਿਹਾ ਉਹਨੂੰ ਇਨ ਪ੍ਰਾਈਵੇਟ ਤੁਸੀਂ ਪੁੱਛ ਲਿਓ ਕੈਮਰੇ ਬੰਦ ਕਰਕੇ ਕੀ ਯਾਰ ਤੂੰ ਲੜਨਾ ਚਾਹੁੰਦਾ ਸੀ ਨਾ ਮੈਨੂੰ ਤਾਂ ਫਸਾਤਾ ਜੀ ਸਾਰੇ ਕਹਿੰਦੇ ਨੇ ਮੋਰ ਕੈਮਰਾ ਕੋਈ ਕਹੇ ਨਾ ਕਹੇ ਤੁਸੀਂ ਇਕੱਲੇ ਇਕੱਲੇ ਜਾਏ ਹੋ ਖੁੱਡੀਆਂ ਪਿੰਡ ਸਾ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਪੁੱਛ ਲਿਓ ਕਿ ਯਾਰ ਮੈਂ ਕੀ ਕਰਾਂ ਨਾ ਨਾ ਕਰਦੇ ਹੋਏ ਵੀ ਸਾਨੂੰ ਫਸਾਤਾ ਜਿਹੜਾ ਬੰਦਾ ਰਿਲੈਕਟੈਂਟ ਕੈਂਡੀਡੇਟ ਹੋਵੇ ਜਿਹਦਾ ਮਨ ਕੈਂਡੀ ਚ ਹੁਣ ਦੱਸੋ ਐਮਪੀ ਉੱਤੇ ਬਣ ਕੇ ਉਹਨੂੰ ਚੰਗਿਆ ਜੇ ਕੈਬਨਿਟ ਮਿਨਿਸਟਰ ਇੱਥੇ ਤੁਸੀਂ ਆਪ ਹੀ ਜਵਾਬ ਦੇ ਦਿਓ ਇਸ ਚੀਜ਼ ਦਾ ਸੋ ਇਸ ਕਰਕੇ ਪੈਕ੍ਰਾਪਸੀ ਆ ਗਈ ਹੈ ਆਮ ਆਦਮੀ ਪਾਰਟੀ ਚ ਕੋਈ ਇਹਨਾਂ ਕੋਲੇ ਗੱਲ ਨਹੀਂ ਕਰਨ ਨੂੰ ਲੋਕਾਂ ਚ ਜਾਣ ਨੂੰ ਕੋਈ ਗੱਲ ਨਹੀਂ ਵੱਡੇ ਵੱਡੇ ਵਾਅਦੇ ਜੁਮਲੇ ਇੰਨਾ ਕੁਛ ਇਹਨਾਂ ਨੇ 2022 ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਮੀਡੀਆ ਦੇ ਰਾਹੀ ਬਣਾਤਾ ਸੋਸ਼ਲ ਮੀਡੀਆ ਦੇ ਰਾਹੀ ਬਣਾਤਾ ਉਹਦਾ ਖਿਆਮ ਹੁਣ ਪੁਕਤ ਰਹੇ ਨੇ ਕਿ ਪਿੰਡਾਂ ਚ ਜਦੋਂ ਜਾਂਦੇ ਨੇ ਕੋਈ ਗੱਲ ਕਰਨ ਨੂੰ ਹੈ ਨਹੀਂ ਸੋ ਇਸ ਕਰਕੇ ਕੋਈ ਉਹਦਾ ਫਰਕ ਨਹੀਂ ਕਰਦਾ। ਕੀ ਸਵਾਲ ਹੈ ਜੀ 15 ਸਾਲ ਦੀ ਕਾਰਗੁਜ਼ਾਰੀ ਬੀਪਾ ਹਰਸ਼ਨਖਰ ਸਵਾਲ ਨਹੀਂ ਹਦਾਬ ਲੋਕ ਸਭਾ ਮੈਂਬਰ ਕਿਵੇਂ ਦੇ? 0/0 ਕੀਤਾ ਕੀ ਉਹ ਤਾਂ ਗਏ ਪਰਿਵਾਰ ਖਾਣ ਦੇ ਆਲਾ ਇਹ ਮੈਨੂੰ ਇਹ ਦੱਸੋ ਪਰਿਵਾਰ ਹੈ ਕੀ ਪਰਿਵਾਰਕ ਕੀ ਚੀਜ਼ ਹੈ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਵਾਚ ਕਰ ਲਓ ਉਹਨੇ ਇਹ ਦੇਖ ਕੇ ਫਿਰ ਜਲਦੀ ਉੱਠ ਖੜਨਗੇ ਪਾਸੇ ਰੱਖਿਆ ਕਰੋ ਇਹ ਚੀਜ਼ਾਂ ਹਾਂ ਹਾਂ ਦੇਖੋ ਆਪਾਂ ਪਰਿਵਾਰ ਦੀ ਗੱਲ ਕਰਦੇ ਆ ਬਦਲ ਪਰਿਵਾਰ ਬਦਲ ਪਰਿਵਾਰ ਇਹੀ ਲਈ ਰੱਖਦੇ ਨਾ ਸ਼ਰੂਨੀ ਅਕਾਲੀ ਦਲ ਦੀ ਗੱਲ ਕਿਉਂ ਨਹੀਂ ਕੋਈ ਕਰਦਾ ਪਾਰਟੀ ਸ਼ਰੂਮ ਨਿਕਲਦੀ ਦਲ ਹੈ ਕੱਲਾ ਬਾਦਲ ਪਰਿਵਾਰ ਰਹੀ ਹੈ ਸ਼ਰੂਮ ਨਿਕਾਲੀ ਦਲ ਵਿੱਚ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਜੀ ਇੱਕ ਪਾਸੇ ਬਾਦਲ ਪਰਿਵਾਰ ਇੱਕ ਪਾਸੇ ਖੁੱਡੀਆਂ ਪਰਿਵਾਰ ਹੁਣ ਇੱਕ ਪਾਸੇ ਤੁਸੀਂ ਕਹਿਣ ਲੱਗ ਜਾਓਗੇ ਮਲੂਕਾ ਪਰਿਵਾਰ ਇਹੀ ਹੋ ਗਿਆ ਨਾ ਤੇ ਵਿਚ ਵੀ ਧਿਆਨ ਦੇ ਲੋ ਤੇ ਵਿਚ ਇੱਕ ਪਰਿਵਾਰ ਆ ਸਿੱਧੂ ਜਿਹੜਾ ਕਿਹੜਾ ਪਰਿਵਾਰ ਹੈ ਨਾ ਬਾਦਲ ਕਾ ਨਾ ਖੁੱਡੀਆਂ ਕਾ ਨਾ ਮਲੂਕਾ ਕਾ ਇਹ ਪਰਿਵਾਰ ਹੈ ਹਲਕਾ ਬਠਿੰਡਾ ਲੋਕ ਸਭਾ ਦੇ ਹਰ ਕਿਸਾਨ ਹਜ ਮਜ਼ਦੂਰ ਹਰ ਛੋਟਾ ਵਪਾਰੀ ਹਰ ਮਲਾਜ਼ਮ ਉਹਦਾ ਪਰਿਵਾਰ ਜਿਤਮਿੰਦਰ ਸਿੰਘ ਸਿੱਧੂ ਹੈ ਫਰਕ ਇਹਨਾਂ ਆ ਹੈ ਆਮ ਆਦਮੀ ਵਾਲੀ ਗੱਲ ਇੱਥੇ ਕੋਈ ਪਰਿਵਾਰ ਵਾਲੀ ਗੱਲ ਨਹੀਂ ਠੀਕ ਹੈ ਨਾ ਕੋਈ ਗੱਲ ਕਰੂ ਬਾਦਲ ਪਰਿਵਾਰ ਤੁਸੀਂ ਵੀ ਇਹੀ ਗੱਲ ਕਰਦੇ ਹੋ ਤੁਸੀਂ ਕਦੇ ਕੁਐਸਚਨ ਨਹੀਂ ਪੁੱਛਦੇ ਸ਼ਰਮ ਨਹੀਂ ਆਉਂਦੀ ਬਦਲ ਪਰਿਵਾਰ ਤੁਸੀਂ ਹਮੇਸ਼ਾ ਹੀ ਪੁੱਛਦੇ ਬਾਦਲ ਪਰਿਵਾਰ ਖੁੱਡੀਆਂ ਪਰਿਵਾਰ ਹੁਣ ਮਲੂਕਾ ਪਰਿਵਾਰ ਮੈਂ ਤਾਂ ਨਹੀਂ ਕਦੇ ਕਿਹਾ ਕਿ ਮੈਂ ਸਿੱਧੂ ਪਰਿਵਾਰ ਮੈਂ ਤਾਂ ਕਿਹਾ ਮੈਂ ਇੱਕ ਨਮਾੜਾ ਜਾਂ ਵਰਕਰ ਆ ਕਾਂਗਰਸ ਦਾ ਜਿਹੜੇ ਮੈਨੂੰ ਐਡਾ ਵੱਡਾ ਮਾਣ ਦਿੰਦਾ ਹੈ ਪਾਰਲੀਮੈਂਟ ਦੀ ਸੀਟ ਦਿੱਤੀ ਹੈ ਮਿਹਨਤ ਕਰਾਂਗੇ ਲੜਾਂਗੇ ਇਹ ਸਾਰੇ ਪਰਿਵਾਰਾਂ ਨੂੰ ਪਰਿਵਾਰ ਜਿਹੜੇ ਹੈ ਇਹਨਾਂ ਨੂੰ ਰੋਲ ਦਿਆ ਜੀ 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 ਤੁਹਾਨੂੰ ਜਿੰਦਾਬਾਦ ਜਿੰਦਾਬਾਦ